ਪਿੰਡ ਢਿਲਵਾਂ ਵਿੱਚ ਵਿਧਾਇਕ ਅਤੇ ਪ੍ਰਸ਼ਾਸਨ ਵੱਲੋਂ ਸੌ ਸਾਲ ਤੋਂ ਵੱਧ ਸਮੇਂ ਤੋਂ ਕਰੀਬ ਤਿੰਨ ਏਕੜ ਪੰਚਾਇਤੀ ਜ਼ਮੀਨ ਉੱਪਰ ਹੋਏ ਗੈਰ ਕਾਨੂੰਨੀ ਕਬਜ਼ੇ ਨੂੰ ਹਟਾ ਸ਼ਾਂਤਮਈ ਢੰਗ ਨਾਲ ਛੁਡਵਾਇਆ ਗਿਆ। ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਬੀਡੀਪੀਓ ਸਮਰਾਲਾ ਲਖਵਿੰਦਰ ਕੌਰ, ਤਹਿਸੀਲਦਾਰ ਅੰਮ੍ਰਿਤਪਾਲ ਕੌਰ ਸਮਰਾਲਾ ਮੌਕੇ ਤੇ ਮੌਜੂਦ ਰਹੇ।
ਕੀ ਨਾਮ ਆ?
ਮੈਂ ਬੀਡੀਪੀਓ ਲਖਵਿੰਦਰ ਕੌਰ, ਬੀਡੀਓ ਸਮਰਾਲਾ। ਅੱਜ ਅਸੀਂ ਢਿਲਵਾਂ ਪਿੰਡ ਪਹੁੰਚੇ ਹਾਂ। ਇੱਥੇ ਕੁਝ ਬੰਦਿਆਂ ਵੱਲੋਂ ਕਾਫੀ ਲੰਬੇ ਸਮੇਂ ਤੋਂ, ਲਗਭਗ ਸੌ ਸਾਲ ਦੇ ਵੱਧ ਸਮੇਂ ਤੋਂ ਨਜਾਇਜ਼ ਕਬਜ਼ਾ ਸੀਗਾ ਤੇ ਅਸੀਂ ਵਾਹੀਯੋਗ ਜ਼ਮੀਨ ਜਿਹੜੀ ਆ ਉਹ ਛੁਡਵਾਈ ਆ। ਅੱਜ ਉਹਦੇ ਨਿਸ਼ਾਨਦੇਹੀ ਹੋ ਗਈ ਆ, ਬੁਰਜੀਆਂ ਲਗਵਾ ਲਈਆਂ।
ਤੇ ਕਿੰਨਾ ਰਕਬਾ ਸੀ?
ਇਹ ਤਕਰੀਬਨ ਤਿੰਨ ਏਕੜ ਦੇ ਕਰੀਬ ਸੀਗਾ ਜਿਹੜਾ ਅਸੀਂ ਛੁਡਵਾਇਆ।
ਕੋਈ ਪਰੇਸ਼ਾਨੀ ਜਾਂ
ਨਹੀਂ ਜੀ ਨਹੀਂ, ਸਾਨੂੰ ਕੋਈ ਨਹੀਂ। ਸਰਕਾਰ ਦਾ ਬਹੁਤ ਸਾਥ ਸੀ। ਐਮਐਲਏ ਸਾਹਿਬ ਸਾਡੇ ਮਾਨਯੋਗ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਉਹ ਸਾਡੇ ਨਾਲ ਖੜੇ ਸੀਗੇ ਤੇ ਸਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ। ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਛੱਡਣਾ ਸੀ, ਉਹਨਾਂ ਵੱਲੋਂ ਵੀ ਸਾਨੂੰ ਕੋਈ ਦਿੱਕਤ ਨਹੀਂ ਆਈ। ਉਹਨਾਂ ਨੇ ਵੀ ਛੱਡਤਾ ਕਿ ਅਸੀਂ ਠੀਕ ਆ, ਅਸੀਂ ਸਰਕਾਰ ਦੀ ਜ਼ਮੀਨ ਵਰਤੀ ਆ, ਹੁਣ ਸਰਕਾਰ ਨੂੰ ਲੋੜ ਹੈਗੀ, ਅਸੀਂ ਛੱਡ ਰਹੇ ਹਾਂ।
ਕੀ ਨਾਮ ਹੈ ਜੀ?
ਮੇਵਾ ਸਿੰਘ ਜੀ, ਪਿੰਡ ਢੱਲੂਆਂ ਦਾ ਸਰਪੰਚ ਹੈ। ਅੱਜ ਤਹਿਸੀਲਦਾਰ ਸਾਹਿਬ ਨੇ, ਬੀਡੀਓ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਆਏ ਸੀਗੇ। ਜਿਹੜੇ ਨਜਾਇਜ਼ ਕਬਜ਼ੇ ਸੀਗੇ, ਲੋਕਾਂ ਨੇ ਵੀ ਸਹਿਯੋਗ ਦਿੱਤਾ ਹੈ ਛੱਡਣ ਨੂੰ ਤੇ ਅਹ, ਮਹਿਕਮੇ ਨੇ ਵੀ ਸਹਿਯੋਗ ਦਿੱਤਾ। ਬੜੀ ਸੁੱਖ ਸ਼ਾਂਤੀ ਨਾਲ ਸਾਰਾ ਹੀ ਇਹ ਕੰਮ ਜਿਹੜਾ ਨਿਪੇੜੇ ਚੜ ਗਿਆ। ਜਿਹੜੀ ਨਜਾਇਜ਼ ਕਬਜ਼ੇ ਲੋਕਾਂ ਦੇ ਸੀਗੇ, ਉਹ ਲੋਕਾਂ ਨੇ ਛੱਡਤੇ।
ਕਿੰਨਾ ਕੁ ਰਕਬਾ ਸੀ ਜੀ ਇਹ?
ਇਹ ਹੋਊਗਾ ਜੀ ਪੰਜ ਚਾਰ ਪੰਜ ਕਨਾਲਾਂ ਦੇ ਕਰੀਬ ਹੋਊਗਾ।
ਕੀ ਮਾਮਲਾ ਜੀ?
ਅਸਲ ਦੇ ਵਿੱਚ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਕਾਰ ਬੈਠੇ ਸੀਗੇ ਕੁਛ ਕੁ ਬੰਦੇ ਹਨਾ, ਤੇ ਉਹਦੇ ਵਾਸਤੇ ਆਏ ਸੀਗੇ ਵੀ ਅੱਜ ਉਹਦਾ ਕਬਜ਼ਾ ਲੈਣ ਵਾਸਤੇ ਆਏ ਸੀਗੇ ਆਪਣਾ ਪੰਚਾਇਤ ਵਿਭਾਗ। ਤੇ ਚਲੋ ਬੜਾ ਮਾਣ ਨਾਲ ਕਹਿ ਸਕਦਾ ਵੀ ਪਿੰਡ ਦੇ ਜਿੰਨੇ ਵੀ ਬੰਦੇ ਨੇ, ਉਹਨਾਂ ਵੀ ਬੜਾ ਸਾਥ ਦਿੱਤਾ, ਸਰਪੰਚ ਸਾਹਿਬ ਨੇ ਬੜਾ ਸਾਥ ਦਿੱਤਾ। ਤੇ ਅੱਜ ਇਹੀ ਆ ਵੀ ਜਿਹੜੇ ਅਹ, ਤਾਂ ਬੰਦੇ ਅਹ, ਲੰਬੇ ਟਾਈਮ ਤੋਂ ਜਿਹਨਾਂ ਮਕਾਨ ਬਣੇ ਹੋਏ ਨੇ ਨਾ, ਇਹੀ ਕੀਤਾ ਵੀ ਚਲੋ ਉਹ ਤਾਂ ਪਰਿਵਾਰ ਆਪਣੇ ਰਹਿਣਗੇ, ਪਰ ਜਿਹਨਾਂ ਨਜਾਇਜ਼ ਕਬਜ਼ੇ ਦੂਜੇ ਲੋਟ ਪਈ ਹੈ ਜ਼ਮੀਨ, ਉਹ ਸਾਰੀ ਮਤਲਬ ਛੁਡਾ ਕੇ ਕੋਈ ਨਾ ਕੋਈ ਪਾਰਕ ਜਾਂ ਕੁਛ ਗਰਾਊਂਡ ਬਣਾਇਆ ਜਾਊਗਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।